ਜੁਗਤੀ ਲੈਣੀ ਨਹੀਂ ਚਾਹੁੰਦਾ ਵੀ ਦੁੱਖ ਆਉਣ ਬਹੁਤ ਪਰ ਮੰਨੀਏ ਨਾ। ਜੀ ਨਹੀਂ ਕਰਦਾ ਵੀ ਸਾਨੂੰ ਵੀ ਆਵੇ? ਦੱਸੋ ਵੀਰੋ, ਕਰਦਾ ਨਾ ਸਾਨੂੰ ਵੀ ਆਵੇ? ਆਏਗੀ ਜ਼ਰੂਰ ਜੇ ਸਿੱਖਣਾ ਚਾਹੁੰਦਾ। ਜੇ ਐਂ ਵੀ ਹਾਂ ਮੈਂ ਵੀ, ਪਰ ਨਹੀਂ, ਅੰਦਰੋਂ ਜੇ ਕਹੀਏ ਵੀ ਹਾਂ ਮੈਂ ਸਟਰੋਂਗ ਹੋਣਾ ਹੈ, ਫਿਰ ਵੀਡੀਓ ਕਿੱਦਾਂ ਦੀਆਂ ਵੇਖੇਗਾ ਜਿਹੜੇ ਤੈਨੂੰ ਸਟਰੋਂਗ ਕਰਨਗੇ? ਤੇਰੀ ਯਾਰੀ ਕਿਹਨਾਂ ਨਾਲ ਪਏਗੀ ਫਿਰ ਜਿਹੜੇ ਤੈਨੂੰ ਤਕੜਾ ਕਰਨਗੇ? ਜਿਹੜਾ ਯਾਰ ਬੇਲੀ ਤੈਨੂੰ ਐ ਕਹਿੰਦਾ ਉਹ ਬੜੇ ਦੁਖੀ ਆ ਯਾਰ ਤੇਰੇ ਤੇ ਹਨਾ, ਪਤਾ ਨਹੀਂ ਤੇਰੇ ਭਾਗ ਕਹੇ ਜੇ, ਤੂੰ ਗਲ ਪੈ ਜਾਏਗਾ, ਚੁੱਪ ਕਰ ਜਾ, ਮੇਰੇ ਕੋਲ ਇਦਾਂ ਨੈਗੇਟਿਵਿਟੀ ਵਾਲੀਆਂ ਗੱਲਾਂ ਨਾ ਕਰ, ਭੱਜ ਜਾ ਇੱਥੋਂ, ਐ ਪਏਗਾ ਗਲ। ਆਪ ਵੀ ਮਰਿਆ ਪਿਆ, ਮੈਨੂੰ ਵੀ ਮਾਰੀ ਜਾਂਦਾ ਨਾਲ। ਜੇ ਕੋਈ ਤੁਹਾਡਾ ਯਾਰ, ਜੇ ਤੂੰ ਚਾਹੁੰਦਾ ਹੈ ਵੀ ਮੈਂ ਸਟਰੋਂਗ ਰਹਿਣਾ ਹੈ, ਫਿਰ ਤੇਰੇ ਯਾਰ ਬੇਲੀ ਉਹ ਹੋਣਗੇ ਜਿਹੜੇ ਚੰਗੀ ਗੱਲ ਕਰਨਗੇ। ਤੂੰ ਉਹਨਾਂ ਬੰਦਿਆਂ 'ਚ ਬਹਿਣਾ ਛੱਡ ਦੇਣਾ, ਨੈਗੇਟਿਵਿਟੀ ਵਾਲੇ ਦੇ ਨੇੜੇ ਵੀ ਨਹੀਂ ਜਾਣਾ। ਉਹ ਬੰਦੇ ਜਿਹੜੇ ਕਹਿਣ ਕੋਈ ਨਹੀਂ ਕਾਇਮ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ, ਸੰਗਤ ਵੀ ਉਦਾਂ ਦੀ ਲੱਭਾਂਗੇ। ਬੰਦਾ ਫਿਰ ਜੋ ਇੱਛਾ ਪਾਲਦਾ ਹੈ, ਵੇਖੋ ਵੀਰੋ, ਜਿਹੜੇ ਸ਼ਰਾਬ ਪੀਣ ਵਾਲੇ ਆ ਕੱਲ ਨੂੰ ਸ਼ਾਮ ਨੂੰ ਸ਼ਰਾਬਾਂ ਵਾਲਾ ਭਾਲਦੇ ਆ, ਚਿੱਟੇ ਵਾਲੇ ਚਿੱਟੇ ਵਾਲਾ ਭਾਲਦੇ ਫਿਰਦੇ ਹੁੰਦੇ ਆ, ਯਾਰ ਬੇਲੀ ਕੋਈ ਮਿਲੇ। ਤੇ ਜਿਹੜਾ ਬੰਦਾ ਕੋਈ ਪੋਜ਼ਿਟਿਵਿਟੀ ਲੈਣਾ ਚਾਹੁੰਦਾ, ਮੋਟੀਵੇਸ਼ਨ ਚਾਹੁੰਦਾ, ਉਹ ਬੰਦਾ ਉਦਾਂ ਦੇ ਬੰਦੇ ਲੱਭ ਲੈਂਦਾ ਵੀ ਉਹਦੇ ਕੋਲ ਚੱਲਦੇ ਆ। ਉਹ ਬੰਦਾ ਬੜਾ ਹਿੰਮਤੀ ਹੈ। 5 ਮਿੰਟ ਉਹਦੇ ਨਾਲ ਗੱਲ ਕਰਾਂਗੇ, ਮਹੀਨਾ ਨਹੀਂ ਐਨਰਜੀ ਖਤਮ ਹੋਣੀ। 5 ਮਿੰਟ ਇਹਦੇ ਨਾਲ ਗੱਲ ਕਰ ਲਈਏ ਤੇ 6 ਮਹੀਨੇ ਨਸ਼ਾ ਚੜ ਜਾਣਾ। ਹਿੰਮਤ ਆਊ ਇਹਦੇ ਨਾਲ ਗੱਲ ਕਰਕੇ। ਇਹਦੇ ਵਿੱਚ ਹਿੰਮਤ ਇੰਨੀ ਹੈ, ਸਾਡੇ 'ਚ ਹਿੰਮਤ ਭਰ ਦੂ। ਇੰਟਰਸਟ, ਤੇਰਾ ਇੰਟਰਸਟ ਜਿਹੜਾ ਆ, ਸ਼ੌਂਕ ਹੈ, ਡਿਮਾਂਡ ਕੀ ਕਰਦੇ ਆ ਅਸੀਂ, ਉਸ ਹਿਸਾਬ ਨਾਲ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਡਿਮਾਂਡ ਕੀ ਹੈ ਸਾਡੀ? ਤੇ ਜੇ ਮੇਰੀ ਡਿਮਾਂਡ ਹੀ ਇਹ ਹੈ ਕਿ ਮੈਂ ਦੁਖੀ ਦੁਖੀ ਰਹਿਣਾ, ਫਿਰ ਮੈਨੂੰ ਆਲੇ ਦੁਆਲੇ ਦੁੱਖ ਦੇਣ ਵਾਲੇ ਬਹੁਤ ਲੱਭਣਗੇ, ਮੈਨੂੰ ਚੰਗੇ ਵੀ ਉਹੀ ਲੱਗਣਗੇ, ਮੈਨੂੰ ਵਿਚਾਰਾ ਜਿਹਾ ਬਣਾਉਣ ਜਿਹੜੇ ਵਿਚਾਰਾ, ਹਾਏ ਵਿਚਾਰਾ ਇਦਾਂ ਵੇਖੋ, ਵਿਚਾਰਾ ਇਦਾਂ ਵੇਖੋ, ਵਿਚਾਰਾ ਇਦਾਂ, ਉਹ ਇਦਾਂ ਵਾਲੇ ਚੰਗੇ ਲੱਗਣਗੇ। ਪਰ ਜੇ ਮੈਂ ਹੋਇਆ ਵੀ ਮੈਂ ਕਾਇਮ ਕਾਇਮ ਰਹਿਣਾ, ਜੋ ਮਰਜ਼ੀ ਹੋ ਜੇ, ਭਾਵੇਂ ਮਾੜੇ ਚੋਂ ਵੀ ਚੰਗਾ ਲੱਭ ਲੈਣਾ। ਕਹਿੰਦੇ ਰਾਜਾ ਨਾ, ਸੁਣਿਓ ਇੱਕ ਸੈਕਿੰਡ, ਗੱਲ ਆਪਾਂ ਉਹੀ ਕਰਦੇ ਆ। ਉਹ ਰਾਜਾ, ਉਹਦਾ ਵਜ਼ੀਰ ਕਿਹਾ ਕਰੇ ਕਿੰਨਾ ਚੰਗਾ, ਹਰ ਚੀਜ਼ 'ਚ ਕਿੰਨਾ ਵਧੀਆ। ਉਹ ਰਾਜਾ ਨੈਗੇਟਿਵ ਸੀ, ਉਹ ਹਰ ਗੱਲ 'ਚ ਕਹਿ ਦਿਆ ਕਰੇ ਬਹੁਤ ਵਧੀਆ ਹੋਇਆ ਜੀ, ਸਬਜ਼ੀ ਖਰਾਬ ਹੋ ਗਈ, ਬਹੁਤ ਵਧੀਆ ਹੋ ਗਿਆ, ਚਲੋ ਹੁਣ ਨਵੀਂ ਬਣ, ਤਾਜੀ ਬਣੂ, ਆਹ ਚੀਜ਼ ਐ ਹੋ ਗਈ, ਫਿਰ ਵੀ ਵਧੀਆ ਹੀ ਹੈ, ਹਰ ਵੇਲੇ ਹੀ ਵਧੀਆ, ਪੋਜ਼ਿਟਿਵਿਟੀ। ਉਹਦਾ ਨਾ ਸਾਫ਼ ਕਰਦਾ ਹੈ ਆਪਣੀ ਤਲਵਾਰ, ਰਾਜਾ ਕਹਿੰਦਾ ਮੈਂ ਆਪੇ ਸਾਫ਼ ਕਰੂੰ। ਉਹ ਸਾਫ਼ ਲੱਗਿਆ ਕਰਨ, ਤਲਵਾਰ ਉਹਦੇ ਹੱਥੋਂ ਛੁੱਟ ਗਈ, ਅੰਗੂਠਾ ਹੀ ਕੱਟਿਆ ਗਿਆ, ਸਿੱਧਾ ਹੀ ਠਾਹ ਵੱਜੀ ਪੈਰ ਤੇ। ਕਹਿੰਦਾ ਆ ਵੀ ਚੰਗਾ ਹੀ ਹੋ ਗਿਆ। ਉਹ ਕਹਿੰਦੇ ਦੁਰ ਫਿਟੇ ਮੂੰਹ ਤੇਰੇ, ਮੇਰਾ ਅੰਗੂਠਾ ਕੱਟਿਆ ਗਿਆ, ਤੂੰ ਕਹਿੰਦਾ ਚੰਗਾ ਹੋ ਗਿਆ। ਕਹਿੰਦਾ ਚੰਗਾ ਹੀ ਹੋ ਗਿਆ। ਕਹਿੰਦਾ ਇਹ ਬੰਦਾ ਅੱਗੇ ਵੀ ਕਹਿੰਦਾ ਜਿਹੜੀ ਗੱਲ ਕਰੋ ਵਧੀਆ ਹੀ ਹੈ, ਵਧੀਆ ਹੀ ਹੈ, ਇਹਨੂੰ ਫੜ ਕੇ ਜੇਲ੍ਹ 'ਚ ਧੱਕੋ। ਵਧੀਆ ਕਿੱਥੇ, ਅੱਜ ਤੇ ਗਲਤ ਹੋਇਆ। ਉਹਨੂੰ 3 ਮਹੀਨਿਆਂ ਦੀ ਜੇਲ੍ਹ, 3 ਮਹੀਨੇ ਹੋ ਗਏ ਜੇਲ੍ਹ 'ਚ ਬੰਦ ਕਰਤਾ। ਰਾਜਾ ਗਿਆ ਸ਼ਿਕਾਰ ਖੇਡਣ, ਕੱਲਾ ਰਹਿ ਗਿਆ। ਉੱਥੇ ਉਹਨਾਂ ਨੇ ਜੰਗਲੀਆਂ ਨੇ ਫੜ ਲਿਆ, ਕਹਿੰਦੇ ਇਹਦੀ ਮਾਤਾ ਇਹਦੀ ਬਲੀ ਦਈਏ ਦੇਵੀ ਨੂੰ। ਉਹ ਬਲੀ ਲੱਗੇ ਦੇਣ, ਵੱਢਣ ਹੀ ਲੱਗੇ ਸੀ। ਇੱਕ ਕਹਿੰਦਾ ਇਹਦੇ ਤੇ ਅੰਗੂਠਾ ਹੈ ਨਹੀਂ, ਤੇ ਜਿਹਦਾ ਅੰਗੂਠਾ ਨਾ ਹੋਵੇ ਕਹਿੰਦੇ ਉਹਦੀ ਬਲੀ ਨਹੀਂ ਲੱਗਦੀ। ਸਾਡੇ ਆ ਸੰਪਰਦਾਈ ਕਈ ਨਾ ਕਹਿਣਗੇ, ਸਾਡੇ ਨਾਲ ਪਾਠ ਕਰਨ ਵਾਲਾ ਸੀ ਤੇ ਉਹ ਮੁੰਡਾ ਉਹਨੂੰ ਪਾਠ 'ਚ ਨਹੀਂ ਸੀ ਲਾਇਆ। ਕਹਿੰਦੇ ਕਿਉਂ? ਕਹਿੰਦੇ ਇਹਨੂੰ ਪਾਠ 'ਚ ਨਹੀਂ ਲਾਉਣਾ, ਇਹਦੀ ਇੱਕ ਅੱਖ ਹੈ ਨਹੀਂ। ਸਾਡੇ ਵੀ ਇਦਾਂ ਦੇ ਵਹਿਮ ਕਰਦੇ ਜੀ ਕਈ ਸੰਪਰਦਾਵਾਂ ਇਦਾਂ ਦੀਆਂ। ਉਂਗਲ ਅੰਗਲ ਕੱਟੀ ਹੋਵੇ, ਪੈਰ ਦਾ ਅੰਗੂਠਾ ਨਾ ਹੋਵੇ, ਅੱਖ ਕਾਣਾ ਹੋਵੇ, ਉਹ ਕਹਿੰਦੇ ਐ ਅਸੀਂ ਇਹਨੂੰ ਪਾਠ 'ਚ ਨਹੀਂ ਲਾਉਣਾ। ਉਹ ਕਹਿੰਦੇ ਬਲੀ ਨਹੀਂ ਲੱਗਣੀ ਇਹਦੀ। ਕਿਉਂ? ਕਹਿੰਦੇ ਅੰਗੂਠਾ ਕੱਟਿਆ। ਕਹਿੰਦੇ ਛੱਡ ਦਿਓ। ਉਹ ਜਦੋਂ ਛੱਡਿਆ, ਕਹਿੰਦਾ ਉਹਨੂੰ ਸੱਦੋ ਓਏ ਜਿਹਨੂੰ ਅੰਦਰ ਬੰਦ ਕੀਤਾ ਸੀ। ਗੱਲ ਤੇ ਸਹੀ ਨਹੀਂ। ਉਹਨੂੰ ਸੱਦ ਲਿਆਂਦਾ। ਉਹ ਕਹਿੰਦਾ ਤੂੰ ਤੇ ਕਮਾਲ ਦਾ ਬੰਦਾ ਯਾਰ, ਤੂੰ ਕਿਹਾ ਵਧੀਆ ਹੋਇਆ, ਸੱਚੀ ਵਧੀਆ ਹੋਇਆ ਕੰਮ, ਗੱਲ ਬਣ ਗਈ। ਉਹ ਬਾਅਦ ਚ ਕਹਿੰਦਾ ਵੀ ਚੱਲ ਇਹ ਤੇ ਠੀਕ ਹੈ, ਐਂ ਦੱਸ ਵੀ ਜਦੋਂ ਤੈਨੂੰ ਅੰਦਰ ਬੰਦ ਕੀਤਾ ਸੀ ਜੇਲ੍ਹ 'ਚ, ਤੂੰ ਕਹਿੰਦਾ ਆ ਵੀ ਵਧੀਆ ਹੀ ਹੋਇਆ, ਵੀ ਉਹ ਤੂੰ ਕਿਉਂ ਕਿਹਾ ਸੀ ਵਧੀਆ, 3 ਮਹੀਨੇ ਤੂੰ ਜੇਲ੍ਹ ਕੱਟ ਕੇ ਆਇਆ। ਕਹਿੰਦਾ ਜੀ ਮੈਂ ਤੇ ਤੁਹਾਡੇ ਨਾਲ ਹੀ ਰਹਿਣਾ ਸੀ, ਜੇ ਕਿਤੇ ਜਾਂਦਾ ਤਾਂ ਮੈਂ ਉੱਥੇ, ਤੇ ਅੰਗੂਠਾ ਤੁਹਾਡਾ ਕੱਟਿਆ ਸੀ, ਮੇਰਾ ਤੇ ਪੂਰਾ ਸੀ। ਉਹਨਾਂ ਨੇ ਤੇਰੀ ਬਲੀ ਨਹੀਂ ਸੀ ਦੇਣੀ, ਮੇਰੀ ਦੇ ਦੇਣੀ ਸੀ ਬਲੀ। ਤੇ ਜੋ ਹੋਇਆ ਵੇਖੋ ਵੀਰੋ, ਜਿਹੜੇ ਬੰਦਿਆਂ ਨੇ ਨਾ ਪੋਜ਼ਿਟਿਵ ਰਹਿਣਾ, ਉਹਨਾਂ ਨੇ ਕਰ ਲੈਣਾ ਕੁਛ। ਉਹਨਾਂ ਦਾ ਵੇਖੋ ਹਰ ਲਹਿਰ ਉਹਨਾਂ ਨੂੰ ਕੰਢੇ ਦੇ ਨੇੜੇ ਲੈ ਜਾਂਦੀ ਹੈ। ਹਰ ਲਹਿਰ, ਜਿੱਡਾ ਵੱਡਾ ਦੁੱਖ ਆ ਰਿਹਾ ਹੋਏਗਾ ਨਾ, ਉਨੇ ਹੀ ਖੁਸ਼ ਹੋਣਗੇ। ਕਹਿਣਗੇ ਸਿਖਾ ਕੇ ਬਹੁਤ ਕੁਝ ਜਾਊ ਐਤਕੀ ਵਾਲੀ, ਜਿਹੜਾ ਐਤਕੀ ਮੇਰੇ ਬ੍ਰੇਨ ਦਾ ਜ਼ੋਰ ਲੱਗਣਾ ਨਾ, ਐਤਕੀ ਸਿੱਖਾਂਗੇ ਬਹੁਤ ਕੁਝ। ਹਰ ਦੁੱਖ ਸਿਖਾ ਜਾਂਦਾ, ਹਰ ਮੁਸੀਬਤ ਸਿਖਾ ਜਾਂਦੀ ਹੈ। ਹਰ ਪ੍ਰੋਬਲਮ ਦੇ ਵਿੱਚੋਂ ਉਹ ਕੁਝ ਨਾ ਕੁਝ ਸਿੱਖਦੇ ਆ, ਅੱਗੇ ਹੋ ਕੇ ਟੱਕਰਦੇ ਆ ਮੁਸ਼ਕਲਾਂ ਨੂੰ। ਕਦੇ ਨਹੀਂ ਕਹਿੰਦੇ ਮੁਸ਼ਕਲਾਂ ਨਾ ਆਉਣ, ਕਹਿੰਦੇ ਆਉਣੀਆਂ ਚਾਹੀਦੀਆਂ। ਜਿੰਮ ਹੁੰਦੀ ਹੈ ਸਾਡੇ ਬ੍ਰੇਨ ਦੀ। ਜਿੱਦਾਂ ਬ੍ਰੇਨ ਸਰੀਰ ਜਿੰਨਾ ਵੇਖੋ ਮਸ਼ੀਨਾਂ ਦੇ ਉੱਤੇ ਜਿਹੜੇ ਨੌਜਵਾਨ ਜਿੰਮ ਕਰਦੇ ਆ, ਜਿੰਨਾ ਜ਼ਿਆਦਾ ਜ਼ੋਰ ਲਾਉਂਦੇ ਆ, ਬਾਡੀ ਅਗਲੇ ਦਿਨ ਹੋਰ ਉਹਨੂੰ, ਜਿਹੜੇ ਪਾਰਟ ਦੇ ਉੱਤੇ ਤੁਸੀਂ ਜ਼ਿਆਦਾ ਜ਼ੋਰ ਲਾਓਗੇ, ਤੁਸੀਂ ਬਾਂਹ ਇੱਕ ਬਾਂਹ ਤੇ ਜ਼ਿਆਦਾ ਜ਼ੋਰ ਲਾ, ਸੈੱਲ ਜਿਹੜੇ ਬਾਡੀ ਦੇ ਇਦਾਂ ਕੰਮ ਕਰਦੇ ਆ, ਆ ਜਾ ਫਿਰ ਹੁਣ ਅਗਲੀ ਵਾਰੀ ਹੋਰ ਹੋਰ, ਉਹ ਬਾਡੀ ਆਪਣੇ ਆਪ ਨੂੰ ਉਨਾ ਹੀ ਵੱਡਾ ਕਰੀ ਜਾਂਦੀ ਵੀ ਹੁਣ ਲੈ ਪੰਗਾ, ਸਟਰੋਂਗ ਕਰਦੀ ਹੈ। ਸਰੀਰ ਪ੍ਰੋਟੈਕਟ ਕਰਦਾ ਆਪਣੇ ਆਪ ਨੂੰ।
ਇਹ ਸਿਸਟਮ ਹੈ, ਬ੍ਰੇਨ ਵੀ ਇਦਾਂ ਹੀ ਕੰਮ ਕਰਦਾ। ਜਿੱਡੀਆਂ ਵੱਡੀਆਂ ਮੁਸੀਬਤਾਂ, ਜਿੱਡੇ ਵੱਡੇ ਦੁੱਖ, ਉਨਾ ਹੀ ਦਿਮਾਗ ਤਕੜਾ ਹੁੰਦਾ। ਇਹ ਤੇ ਬੇੜਾ ਬਹਿ ਗਿਆ ਸਾਡੇ ਪੁਜਾਰੀ ਢਾਂਚੇ ਦਾ, ਸਾਡੇ ਵਰਗਿਆਂ ਦਾ ਬੇੜਾ ਬਹਿ ਗਿਆ, ਜਿਹੜੇ ਲੋਕਾਂ ਨੂੰ ਇਹ ਕਹੀ ਜਾਂਦੇ ਐ, ਆਜੋ ਭਾਈ ਤੁਹਾਡੇ ਤੇ ਕੋਈ ਦੁੱਖ ਨਹੀਂ ਆਊ, ਆਜੋ ਤੁਹਾਨੂੰ ਮੈਂ ਅਰਦਾਸ ਕਰਾਂ ਤੁਹਾਡੇ ਸਾਰੇ ਦੁੱਖ ਦੂਰ ਕਰੀਏ। ਇਹਨੂੰ ਸਮਝਾਵੇ ਕਿਹੜਾ ਵੀ ਗੁਰਬਾਣੀ ਦੁੱਖ ਨਹੀਂ ਦੂਰ ਕਰਦੀ, ਗੁਰਬਾਣੀ ਤੇ ਇਹ ਸਮਝਾਉਂਦੀ ਹੈ ਵੀ ਦੁੱਖਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ। ਜਿਹੜੇ 35 ਦੀ ਬਾਣੀ ਅੱਗੇ ਖੜਨ ਲੱਗਾ, ਉਹ 35 ਦੇ ਦੁੱਖ ਨਹੀਂ ਆਏ, ਉਹਨਾਂ ਤੇ ਸੰਕਟ ਨਹੀਂ ਆਏ, ਕਿੰਨੀਆਂ ਮੁਸੀਬਤਾਂ ਉਹਨਾਂ ਤੇ ਆਈਆਂ। ਤੁਸੀਂ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਆ। ਆ ਜਾ ਤੇਰੇ ਦੁੱਖ ਦੂਰ ਕਰਾਂ, ਉਹ ਆਪ ਇੰਨੀਆਂ ਇੰਨੀਆਂ ਗੋਲੀਆਂ ਖਾਂਦੇ ਆ, ਹਰੇਕ ਸਪੈਸ਼ਲਿਸਟ ਡਾਕਟਰ ਦੇ ਕੋਲ ਜਾਂਦੇ ਆ। ਸਟੇਜ ਤੇ ਕਹਿਣਗੇ ਆਓ ਸਾਰਿਆਂ ਦਾ ਨਾਮ ਜਪ ਕੇ ਬਾਣੀ ਪੜ੍ਹ ਕੇ ਦੁੱਖ ਦੂਰ ਕਰੀਏ। ਤੇ ਆਪਣੇ ਚੇਲੇ ਨੂੰ ਪਹਿਲਾਂ ਹੀ ਕਿਹਾ ਹੁੰਦਾ ਡਾਕਟਰ ਨਾਲ ਗੱਲ ਕਰ ਲੈ, ਦੀਵਾਨ ਦੀ ਸਮਾਪਤੀ ਹੋਣੀ 3 ਵਜੇ, 4 ਵਜੇ ਪਹੁੰਚ ਜਾਂਗੇ। ਉਧਰ ਗੱਲ ਕਰਕੇ ਰੱਖਦੇ ਆ ਵੀ ਉਹਨੂੰ ਪੁੱਛੇ ਵੀ ਤੂੰ ਆਪਣੇ ਦੁੱਖ ਕਿਉਂ ਨਹੀਂ ਦੂਰ ਕਰਦਾ, ਤੈਨੂੰ ਵਿਪਤਾ ਕਾਹਦੀ ਪੈ ਜਾਂਦੀ ਹੈ, ਤੂੰ ਕਿਉਂ ਰੋਣ ਲੱਗ ਜਾਂਦਾ? ਆ ਪਿੱਛੇ ਜੇ ਇੱਕ ਦੋ ਰਾਗੀ ਵੇਖੇ ਐ, ਭੁੱਬਾਂ ਮਾਰ ਮਾਰ ਕੇ ਮਰਨ ਲੱਗਿਆ ਮੈਂ, ਐ ਕਰਨ ਲੱਗਿਆ, ਤੇ ਨਾਮ ਇੰਨਾ ਜਪਾਉਂਦੇ ਆ, ਜਦੋਂ ਲੱਗ ਜਾਣਗੇ ਸਟੇਜ ਤੇ ਬਹਿ ਕੇ, ਲਓ ਸੰਗਤ ਜੀ ਦੁੱਖ ਦੂਰ ਕਰੀਏ, ਵਾਹਿਗੁਰੂ ਵਾਹਿਗੁਰੂ ਐ ਕਰਾ ਕੇ ਉਹਨੂੰ ਪੁੱਛੇ ਵੀ ਤੇਰੇ ਦੁੱਖ ਨਹੀਂ ਦੂਰ ਹੁੰਦੇ, ਆਪ ਚੀਕਾਂ ਮਾਰਦੇ ਤੁਸੀਂ ਮਾੜੀ ਮਾੜੀ ਪ੍ਰੋਬਲਮ ਦੇ ਉੱਤੇ। ਵੀਰੋ ਗੁਰਬਾਣੀ ਜਿਹੜੀ ਹੈ ਸਾਨੂੰ ਸਟਰੋਂਗ ਕਰਦੀ ਹੈ। ਕਿਤੇ ਨਹੀਂ ਗੁਰੂ ਸਾਹਿਬ ਕਹਿੰਦੇ ਵੀ ਦੁੱਖ ਭਜਾਓ, ਉਹ ਕਹਿੰਦੇ ਐ ਸਮਝ ਤੇਰੀ, ਗਿਆਨ ਤੇਰਾ, ਜਦੋਂ ਨਾਮ ਜਪੇਗਾ, ਗਿਆਨ ਨੂੰ ਜਾਣੇਗਾ, ਸਮਝੇਗਾ, ਉਸ ਵੇਲੇ ਅੰਦਰ ਦੁੱਖ ਕੋਈ ਨਹੀਂ ਪਹੁੰਚਣਾ। ਬਾਹਰ ਤੇ ਇਦਾਂ ਹੀ ਚੱਲਦੇ ਰਹਿੰਦੇ ਆ, ਚੱਲਦੇ ਰਹਿਣਗੇ। ਬਾਹਰ ਕਦੇ ਮਹਿਲ ਤੇ ਕਦੇ ਕੰਡੇ, ਕਦੇ ਪੁੱਤਰ ਤੇ ਕਦੇ ਧੀਆਂ, ਕਦੇ ਖੁਸ਼ੀਆਂ ਤੇ ਕਦੇ ਗਮੀਆਂ, ਕਦੇ ਸਗਨ ਤੇ ਕਦੇ ਕਦੇ ਉਦਾਂ ਦਾ ਸਮਾਂ ਵੀ ਆਉਣਾ ਜਦੋਂ ਸੱਥਰ ਵਿਛੇ ਹੁੰਦੇ ਆ ਘਰਾਂ ਦੇ ਵਿੱਚ। ਬਾਹਰ ਇਹ ਕੁਝ ਚੱਲਦਾ ਰਹਿੰਦਾ, ਪਰ ਬੈਲੈਂਸ ਆ ਬੈਲੈਂਸ ਹੈ, ਆ ਸਮਝ ਹੈ। ਗੁਰਬਾਣੀ ਸਾਡੇ ਦੁੱਖ, ਉਹ ਕਹਿੰਦੇ ਤੂੰ ਇੰਨਾ ਤਕੜਾ ਤੈਨੂੰ ਕਰ ਦੇਣਾ ਹੈ। ਦੇਖੋ ਅਗਲਾ ਸੋਟੀ ਮਾਰਦਾ ਹੈ, ਅਗਲਾ ਮੇਰੇ ਡੰਡਾ ਮਾਰਦਾ ਹੈ, ਉਹ ਕਹਿੰਦੇ ਛੱਡ ਪਰੇ, ਡੰਡੇ ਮਾਰਨ ਵਾਲਿਆਂ ਨੇ ਨਹੀਂ ਜਾਣਾ ਪਰੇ, ਤੇਰੇ ਸਰੀਰ ਨੂੰ ਹੀ ਐਡਾ ਤਕੜਾ ਕਰ ਦਿੰਦੇ ਆ, ਤੇਰੇ ਡਾਂਗਾਂ ਪਈ ਜਾਣ ਤੈਨੂੰ ਪਤਾ ਹੀ ਨਹੀਂ ਲੱਗਿਆ ਕਰਨਾ। ਆਖੋ ਸਤਨਾਮ ਗੁਰੂ ਜੀ ਕਹਿੰਦੇ ਆ ਤੇਰਾ ਦਿਮਾਗ ਐਡਾ ਤਕੜਾ ਕਰ ਦਈਏ, ਤੈਨੂੰ ਅੰਦਰੋਂ ਇੰਨਾ ਸਟਰੋਂਗ ਕਰ ਦਈਏ, ਮਾਈਂਡ ਇੰਨਾ ਵਧੀਆ ਬਣੇ ਤੇਰਾ ਵੀ ਵੱਡੇ ਤੋਂ ਵੱਡੇ ਦੁੱਖ ਆਈ ਜਾਣ ਤੈਨੂੰ ਪਤਾ ਹੀ ਨਹੀਂ ਲੱਗਣਾ।
ਸ੍ਰੀ ਵਾਹਿਗੁਰੂ।
ਆਉਣਗੇ, ਇਹ ਨਹੀਂ ਖਤਮ ਹੋਣੇ। ਜਿਹਨੂੰ ਵੇਖੋ, ਜਿਸ ਬੰਦੇ ਨੂੰ ਸਰੀਰ ਮਿਲਿਆ, ਦੁੱਖ ਸੁੱਖ ਤੇ ਵਿਆਪਣਗੇ। ਕੋਈ ਵੀ ਬੰਦਾ ਕਹਿ ਸਕਦਾ ਮੇਰੇ ਦੰਦ ਨਹੀਂ ਟੁੱਟਣੇ? ਬੋਲੋ ਵੀਰੋ। ਤੇ ਦੰਦ ਟੁੱਟਣਗੇ ਦੁੱਖ ਨਹੀਂ? ਝੁਰੜੀਆਂ ਆਉਣੀਆਂ ਦੁੱਖ ਨਹੀਂ? ਲੱਤਾਂ ਦਾ ਜਾਮ ਹੋ ਜਾਣਾ ਦੁੱਖ ਨਹੀਂ? ਗੋਡਿਆਂ ਦਾ ਚਲੇ ਜਾਣਾ ਦੁੱਖ ਨਹੀਂ? ਵਾਲਾਂ ਦਾ ਚਿੱਟੇ ਹੋਣਾ ਦੁੱਖ ਨਹੀਂ? ਮਰਨਾ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਆ ਸਰੀਰ ਨੇ ਜਾਣਾ ਨਹੀਂ?
ਚੱਲ ਗਏ।
ਫਿਰ ਕਿੱਥੇ ਕਿੱਥੇ ਦੁਖੀ ਹੁੰਦਾ ਰਹੇਗਾ? ਦੁੱਖ ਤੇ ਬਹੁਤ ਤਿਆਰ ਬੈਠੇ ਨੇ ਆਉਣ ਨੂੰ। ਮਾਂ ਨੇ ਮਰਨਾ ਨਹੀਂ ਸਾਡੀ ਨੇ? ਕਿੰਨਾ ਚਿਰ ਮਾਂ ਨੂੰ ਸਾਂਭੀ ਰੱਖੇਗਾ? ਪਿਓ ਨੇ ਨਹੀਂ ਜਾਣਾ? ਵਿਛੋੜਾ ਪੈਣਾ ਨਹੀਂ ਇੱਕ ਦਿਨ? ਦੁੱਖ ਤੇ ਖਤਮ ਹੀ ਨਹੀਂ ਹੋਣੇ। ਸਾਨੂੰ ਹੀ ਤਕੜੇ ਹੋਣਾ ਪੈਣਾ ਹੈ। ਆਖੋ ਸਤਨਾਮ। ਅਸੀਂ ਤਕੜੇ ਹੋਣਾ, ਅਸੀਂ ਮਜ਼ਬੂਤ ਹੋਣਾ, ਅਸੀਂ ਕੁਦਰਤ ਦੇ ਨਿਯਮ ਨੂੰ ਸਮਝਣਾ। ਮੈਨੂੰ ਮੇਰੀ ਗੱਲ ਦਾ ਜਵਾਬ ਦੇਣਾ, ਦੰਦ ਟੁੱਟਣੇ, ਦੰਦ ਪਹਿਲਾਂ ਆਉਣੇ ਤੇ ਦੰਦ ਟੁੱਟਣੇ, ਇਹ ਕੁਦਰਤੀ ਨਿਯਮ ਹੈ ਕਿ ਨਹੀਂ ਹੈ? ਗੱਜ ਕੇ। ਅੱਛਾ, ਝੁਰੜੀਆਂ ਆਉਣੀਆਂ ਕੁਦਰਤੀ ਨਿਯਮ ਹੈ ਕਿ ਨਹੀਂ ਹੈ? ਮੇਰੀ ਮਾਂ ਦਾ ਜੰਮਣਾ ਤੇ ਹੁਣ ਮੇਰੀ ਮਾਂ ਦਾ ਮਰਨਾ ਇਹ ਨਿਯਮ ਹੈ ਕਿ ਨਹੀਂ ਹੈ? ਬੁੱਢੇ ਹੋਣਾ ਨਿਯਮ ਹੈ ਕਿ ਨਹੀਂ ਹੈ? ਤੇ ਇਹ ਕੁਦਰਤੀ ਨਿਯਮ ਹੈ ਨਾ, ਤੇ ਰੱਬ ਕਿੱਥੇ ਹੈ? ਬੋਲੋ। ਕੁਦਰਤ 'ਚ ਹੀ ਹੈ। ਤੇ ਸਾਡਾ ਪਿਆਰ ਹੈ ਰੱਬ ਨਾਲ। ਇਹਦਾ ਮਤਲਬ ਇਸ ਨਿਯਮ ਨੂੰ ਅਸੀਂ ਚੰਗੀ ਤਰ੍ਹਾਂ ਪਿਆਰ ਕਰਦੇ ਹਾਂ, ਸਮਝਦੇ ਹਾਂ, ਸਾਡੀ ਇਸ ਨਿਯਮ ਨਾਲ ਸਾਂਝ ਹੈ। ਹੁਣ ਅਸੀਂ ਦੁਖੀ ਨਹੀਂ ਹੁੰਦੇ, ਅਸੀਂ ਤੇ ਉਹਦੇ ਰੰਗਾਂ ਨੂੰ ਵੇਖ ਰਹੇ ਹਾਂ। ਆਖੋ ਸਤਨਾਮ। ਹੁਣ ਅਸੀਂ ਦੁਖੀ ਨਹੀਂ ਹੁੰਦੇ, ਹਟ ਗਏ। ਜੇ ਰੱਬ ਨਾਲ ਪਿਆਰ ਕਰਦਾ ਹੈ, ਹਰੀ ਨਾਲ ਪਿਆਰ ਕਰਦਾ ਹੈ, ਫਿਰ ਤੇ ਰੱਬ ਦੇ ਕੁਦਰਤ ਵਿੱਚ ਹੀ ਸੀ। ਫਿਰ ਤੇ ਤੈਨੂੰ ਦੰਦਾਂ ਦਾ ਆਉਣਾ ਤੇ ਦੰਦਾਂ ਦਾ ਟੁੱਟਣਾ ਸਮਝ ਆ ਜਾਣਾ ਚਾਹੀਦਾ ਸੀ। ਫਿਰ ਤੇ ਝੁਰੜੀਆਂ ਪੈਣੀਆਂ ਸਮਝ ਆ ਜਾਣੀਆਂ ਚਾਹੀਦੀਆਂ ਸੀ। ਫਿਰ ਤੇ ਜੰਮਣ ਮਰਨਾ ਹੁਕਮ ਹੈ, ਭਾਣੇ ਆਵੈ ਜਾਏ, ਸਮਝ ਆ ਜਾਣਾ ਚਾਹੀਦਾ ਸੀ। ਤੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਫਿਰ ਸਮਝ ਆਉਂਦੀ ਹੈ ਅੱਜ ਵੀ ਗੁਰੂ ਗੋਬਿੰਦ ਸਿੰਘ ਨੇ ਬੱਚਿਆਂ ਦੇ ਸ਼ਹੀਦੀ ਤੋਂ ਬਾਅਦ ਵੀ ਅੱਖਾਂ ਚੋਂ ਪਾਣੀ ਕਿਉਂ ਨਹੀਂ ਕੇਰਿਆ? ਆਉਂਦੀ ਹੈ ਦਿਮਾਗ 'ਚ ਗੱਲ? ਸਮਝ ਆਉਂਦੀ ਹੈ ਵੀ ਵੱਡਿਆਂ ਦੇ ਅੱਖਾਂ ਸਾਹਮਣੇ ਸ਼ਹੀਦ ਹੋਣ ਤੋਂ ਬਾਅਦ ਵੀ ਚੜ੍ਹਦੀ ਕਲਾ 'ਚ ਕਿਵੇਂ ਰਹੇ ਸੀ ਭਲਾ? ਉਹ ਸੀ ਰੱਬ ਨੂੰ ਸਮਝਣ ਵਾਲੇ, ਉਹ ਸੀ ਰੱਬ ਨਾਲ ਇੱਕ ਮਿੱਕ। ਰੱਬ ਕਿੱਥੇ ਹੈ? ਕੁਦਰਤ ਤੇ ਕੁਦਰਤੀ ਨਿਯਮ ਦੇ ਨਾਲ ਇੱਕ ਮਿੱਕ ਸੀ ਉਹ। ਇਹਨੂੰ ਕਹਿੰਦੇ ਆ ਰੱਬ ਨਾਲ ਇੱਕ ਮਿੱਕ ਹੋਣਾ, ਰੱਬ ਵਰਗੇ ਹੋਣਾ। ਅਸੀਂ ਕਿੱਥੇ ਆ? ਅਸੀਂ ਤਾਂ ਕਹਿੰਦੇ ਆ ਰੱਬ ਨਾਲ ਬੜਾ ਪਿਆਰ ਹੈ, ਰੱਬ ਕੁਦਰਤ 'ਚ ਹੈ। ਕੁਦਰਤ ਦੇ ਨਿਯਮ ਤੈਨੂੰ ਚੰਗੇ ਨਹੀਂ ਲੱਗਦੇ, ਫਿਰ ਰੱਬ ਫਿਰ ਕੀ ਕੀ ਪਖੰਡ ਹੈ ਇਹ?
ਉਹ ਹੈ ਰੱਬ ਦਾ ਆਸ਼ਿਕ, ਨਿਯਮਾਂ ਨੂੰ ਸਮਝਣ ਵਾਲਾ। ਉਹ ਹੈ ਜਿਹੜਾ ਕੰਡਿਆਂ ਤੇ ਬਹਿ ਕੇ ਮੈਂ ਵੀ ਸੂਲ ਸਾਂ ਸੂਲਾਂ ਵਿੱਚ ਸੂਲਾਂ ਵਾਂਗ। ਉਹ ਹੈ ਇਹਨੂੰ ਕਹਿੰਦੇ ਨੇ ਗੁਰ ਕਿਰਪਾ ਜਹ ਨਰ ਕੋ ਕੀਨੀ ਤਹ ਇਹ ਜੁਗਤ। ਉਹ ਮੈਥਡ, ਜੁਗਤ, ਢੰਗ, ਟੈਕਨੀਕ ਸਮਝ ਹੈ ਜਿਨ੍ਹਾਂ ਨੂੰ। ਤੇ ਜਿਹਨੂੰ ਇਹ ਸਮਝ ਆ ਗਈ, ਗਿਆਨ ਆ ਗਿਆ, ਉਹ ਫਿਰ ਲਓ ਹੁਣ ਸਾਰਾ ਸ਼ਬਦ ਸੁਣ ਲਓ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮੰਨੈ। ਇਹ ਨਹੀਂ ਲਿਖਿਆ ਦੁੱਖ ਆਉਂਦਾ ਨਹੀਂ, ਉਹ ਦੁੱਖਾਂ ਨੂੰ ਮੰਨਦਾ ਨਹੀਂ। ਫਿਰ ਜਿਵੇਂ ਸਰੀਰ ਇੰਨਾ ਤਗੜਾ ਹੋ ਗਿਆ, ਦੋ ਚਾਰ ਪੈ ਗਈਆਂ, ਮੰਨਦਾ ਹੀ ਨਹੀਂ, ਐਡਾ ਤਗੜਾ, ਇਹਦੇ ਦੋ ਚਾਰ ਡਾਂਗਾਂ ਕੀ ਕਹਿੰਦੀਆਂ ਇਹਨੂੰ। ਐਦਾਂ ਹੁੰਦੇ ਨਹੀਂ ਕਈ ਬੰਦੇ, ਬਸ ਐਦਾਂ ਕਹਿ ਲੋ ਮੰਨਦਾ ਹੀ ਨਹੀਂ। ਫਿਰ ਕਾਇਮ ਹੈ, ਜਦੋਂ ਮਰਜ਼ੀ ਗੱਲ ਕਰ ਲੋ, ਓਏ ਬੜੀ ਬੁਰੀ ਹੋਈ ਤੇਰੇ ਨਾਲ, ਫਿਰ ਕੀ ਹੋ ਗਿਆ, ਉਹ ਬੰਦਿਆਂ ਨਾਲ ਹੀ ਹੁੰਦੀ ਹੈ। ਓਏ ਯਾਰ ਬੜਾ ਭੈੜਾ ਐਕਸੀਡੈਂਟ ਹੋਇਆ ਹਨਾ, ਉਹ ਕੋਈ ਨਹੀਂ ਫਿਰ ਕਿਉਂ ਬਚ ਗਏ ਨਾ, ਉਹ ਗੱਡੀ ਤੇਰੀ ਜਮਾਂ ਹੀ ਗਈ, ਉਹ ਗੱਡੀਆਂ ਫਿਰ ਬਣਦੀਆਂ ਰਹਿਣਗੀਆਂ, ਆਪਾਂ ਹੈਗੇ ਆ। ਉਹ ਤੇਰੀ ਲੱਤ ਟੁੱਟ ਗਈ, ਉਹ ਕੋਈ ਨਹੀਂ ਪਲਾਸਟਿਕ ਦੀ ਲੱਗ ਜਾਂਦੀ ਹੈ, ਕੋਈ ਫਰਕ ਨਹੀਂ ਪੈਂਦਾ। ਉਹ ਤੇਰੀਆਂ ਦੋਵੇਂ ਹੀ ਲੱਤਾਂ ਗਈਆਂ, ਅੱਜ ਕੱਲ ਤੇ ਸਾਈਕਲੀਆਂ ਵੀ ਦੂਜੀਆਂ ਆ ਗਈਆਂ, ਉਹ ਮਸ਼ੀਨ ਵਾਲੀ ਆ ਜਾਂਦੀ, ਉਹ ਚਲਾਏ, ਉਹ ਭਜਾਈ ਫਿਰਿਆ ਕਰਾਂਗੇ। ਓਏ ਇੰਨਾ ਕਾਇਮ ਹੈ ਯਾਰ ਬੰਦਾ, ਜਿੱਥੇ ਜਿਹੜੀ ਵੀ ਗੱਲ ਕਰਦੇ ਆ ਉਦੋਂ ਗਾਂਹ ਦੀ ਕਰ ਦਿੰਦਾ। ਮੈਂ ਇਹਨੂੰ ਦੁਖੀ ਵੇਖਣ ਆਇਆ, ਇਹ ਕਹਿੰਦਾ ਮੈਂ ਦੁਖੀ ਹੋਣਾ ਹੀ ਨਹੀਂ। ਹੋਰ ਕਹਿ ਦਿਆਂ, ਤੇਰੀ ਮਰਜ਼ੀ ਤੋਂ ਬਿਨਾਂ ਕੋਈ ਤੈਨੂੰ ਦੁਖੀ ਨਹੀਂ ਕਰ ਸਕਦਾ, ਤੇ ਤੇਰੀ ਮਰਜ਼ੀ ਤੋਂ ਬਿਨਾਂ ਤੈਨੂੰ ਕੋਈ ਸੁਖੀ ਨਹੀਂ ਕਰ ਸਕਦਾ। ਅਸੀਂ ਦੁਖੀ ਤਾਂ ਆ, ਅਸੀਂ ਦੁਖੀ ਹੋਣਾ ਚਾਹੁੰਦੇ ਆ, ਅਸੀਂ ਦੁਖੀ ਰਹਿਣਾ ਚਾਹੁੰਦੇ ਆ, ਪਰ ਜੇ ਅਸੀਂ ਇੰਨੇ ਕਾਇਮ ਹੋ ਜਾਈਏ, ਮੈਂ ਨਹੀਂ ਦੁਖੀ ਹੋਣਾ, ਤੂੰ ਦੁਖੀ ਕਰ ਨਹੀਂ ਸਕਦਾ। ਲਾ ਲੈ ਜ਼ੋਰ ਕਿੰਨਾ, ਮੈਂ ਕਾਇਮ ਆ। ਅਸੀਂ ਆਪਣੇ ਆਪ ਨੂੰ ਕਾਇਮ ਕਰ ਲਿਆ ਤੇ ਗੁਰਬਾਣੀ ਦਾ ਗਿਆਨ ਸਾਨੂੰ ਕਾਇਮ ਕਰਦਾ ਹੈ। ਗਿਆਨ ਹੈ ਵੀਰੋ, ਆ ਜਿਹੜਾ ਗੁਰਬਾਣੀ ਦਾ ਗਿਆਨ ਹੈ ਇਹ ਮਾਈਂਡ ਵਾਸਤੇ ਹੈ, ਇਹਨੂੰ ਡਿਵੈਲਪ ਕਰਨ ਵਾਸਤੇ, ਇਹਨੂੰ ਵੱਡਾ ਕਰਨ ਵਾਸਤੇ ਇਹਦੀ ਖੁਰਾਕ ਹੈ ਜਿਹੜਾ ਅੰਦਰ ਵਾਲਾ ਹੈ, ਬ੍ਰੇਨ ਕਹੋ, ਦਿਮਾਗ ਕਹੋ, ਜੋ ਕਹਿਣਾ ਕਹਿ ਲਓ। ਇਹਨੂੰ ਗਿਆਨ ਦੀ ਖੁਰਾਕ ਦੇ ਦੇ ਕੇ ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ ਗੁਰ ਗਿਆਨ ਦਿਓ ਮਨ ਸਮਝਾ।
ਮਨ ਸਮਝਾ,
ਇਹਨੂੰ ਗਿਆਨ ਦੀ ਖੁਰਾਕ ਦੇ ਦੇ ਕੇ ਨਾ ਤਕੜਾ ਕਰ ਲਿਆ, ਵੱਡਾ ਕਰ ਲਿਆ। ਯਾਰ ਲੋਕਾਂ ਨੇ ਏਡੇ ਏਡੇ ਕੁੱਤੇ ਕੀਤੇ ਹੋਏ ਨੇ, ਮਸਾਂ ਤੁਰਦੇ ਨੇ, ਇੰਨੀ ਖੁਰਾਕ ਖਾਣਗੇ, ਮੀਟ ਪਾਣਗੇ, ਆਂਡੇ ਪਾਣਗੇ, ਤਰ੍ਹਾਂ ਤਰ੍ਹਾਂ ਦੇ ਲਿਆ ਕੇ ਉਹਨਾਂ ਨੂੰ ਖੁਰਾਕਾਂ ਦੇ ਕੇ ਮਸਾਂ ਤੁਰਦੇ ਐ। ਐਡੇ ਐਡੇ ਕੁੱਤੇ ਕਰੀ ਫਿਰਦੇ ਨੇ ਕਈ, ਐਡੇ ਐਡੇ ਸਾਹਣ ਪਾਲੀ ਫਿਰਦੇ ਐ, ਐਡੀਆਂ ਐਡੀਆਂ ਮੱਝਾਂ ਪਾਲੀ ਫਿਰਦੇ ਐ, ਇੰਨੀਆਂ ਖੁਰਾਕਾਂ ਦੇਣਾ, ਇਹਨੂੰ ਕਿਉਂ ਨਹੀਂ ਦਿੰਦਾ ਖੁਰਾਕ, ਇਹਨੂੰ ਕਿਉਂ ਨਹੀਂ ਵੱਡਾ ਕਰਦਾ?